ਸੁਣ ਸਕਦੇ ਹੋ ਜਿਹੜੀ ਫੋਰਸ ਤਾਇਨਾਤ ਕੀਤੀ ਗਈ ਆ, ਉਸ ਦੀਆਂ ਆਵਾਜ਼ਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਇਹ ਪੂਰੀ ਦੀ ਪੂਰੀ ਫੋਰਸ ਆ ਉਸ ਨੂੰ ਡਾਇਰੈਕਸ਼ਨ ਦੇਣ ਦੇ ਲਈ ਤੁਸੀਂ ਆਮ ਤੌਰ ਤੇ ਦੇਖਦੇ ਹੋਵੋਗੇ। ਤਾਂ ਪ੍ਰਮੋਦ, ਇੱਕ ਵਾਰੀ ਇਸ ਪਾਸੇ ਦੀ ਤਸਵੀਰ ਜ਼ਰੂਰ ਦਿਖਾਓ, ਜਿਸ ਤਰੀਕੇ ਦੇ ਨਾਲ ਜਿਹੜੇ ਇਹ ਪਿੱਲਰ ਲਗਾਏ ਗਏ ਨੇਗੇ, ਜਿਹੜੇ ਲਾਈਟ ਦੇ ਲਈ ਪਿੱਲਰ ਹੁੰਦੇ ਆ, ਉਹਨਾਂ ਦੇ ਉੱਪਰ ਜਿਹੜੇ ਸਪੀਕਰ ਨੇ ਉਹ ਟੰਗੇ ਗਏ ਨੇ ਔਰ ਫੋਰਸ ਨੂੰ ਨਿਰਦੇਸ਼ ਹੈ ਜਿਹੜੇ ਉਹ ਟਾਈਮ ਟੂ ਟਾਈਮ ਦਿੱਤੇ ਜਾ ਸਕਣ, ਜਿਹੜੇ ਪ੍ਰਦਰਸ਼ਨਕਾਰੀ ਹੋਣਗੇ ਉਹਨਾਂ ਨੂੰ ਨਿਰਦੇਸ਼ ਟਾਈਮ ਟੂ ਟਾਈਮ ਦਿੱਤੇ ਜਾ ਸਕਣ। ਔਰ ਤੁਸੀਂ ਉੱਪਰ ਦੇਖੋਗੇ ਕਿ ਤਾਇਨਾਤੀ ਕਿਸ ਤਰੀਕੇ ਦੇ ਨਾਲ ਕੀਤੀ ਗਈ ਹੈ। ਵੱਡੀ ਗਿਣਤੀ ਦੇ ਵਿੱਚ ਤੁਹਾਨੂੰ ਇਸ ਜਗ੍ਹਾ ਦੇ ਉੱਪਰ ਪੈਰਾਮਿਲਟਰੀ ਦੇ ਜਵਾਨ ਨੇ ਜਿਹੜੇ ਉਹ ਨਜ਼ਰ ਆ ਰਹੇ ਹੋਣਗੇ, ਵੱਡੀ ਗਿਣਤੀ ਦੇ ਵਿੱਚ ਹਰਿਆਣਾ ਪੁਲਿਸ ਦੇ ਜਵਾਨ ਉਹ ਤੁਹਾਨੂੰ ਨਜ਼ਰ ਆਉਣਗੇ। ਔਰ ਪੂਰੇ ਦਾ ਪੂਰਾ ਇਹ ਜਿਹੜਾ ਪੁਲ ਹੈਗਾ ਉਸ ਨੂੰ ਲਗਭਗ 2 ਤੋਂ 3 ਲੇਅਰ ਜਿਹੜੀਆਂ ਮੋਟੀਆਂ-ਮੋਟੀਆਂ ਬੈਰੀਕੇਡ ਦੇ ਨਾਲ ਹੋਵੇ, ਕੰਕਰੀਟ ਦੇ ਨਾਲ ਹੋਵੇ, ਚਾਹੇ ਜਿਹੜਾ ਪੋਰਟੇਬਲ ਕੰਕਰੀਟ ਹੁੰਦਾ ਹੈਗਾ ਉਸ ਦੇ ਨਾਲ ਹੋਵੇ, ਤਾਂ ਇਹ ਤਮਾਮ ਜਿਹੜਾ ਪੁਲ ਹੈਗਾ ਉਸ ਨੂੰ ਬਲੌਕ ਕਰ ਦਿੱਤਾ ਗਿਆ ਹੈਗਾ। ਪੂਰੀ ਦਾ ਪੂਰਾ ਪੁਲ ਦੇ ਦੋਨੇ ਹਿੱਸੇ, ਇੱਕ ਪਾਸਿਓਂ ਹਰਿਆਣੇ ਨੂੰ ਜਾਣ ਵਾਲਾ ਔਰ ਇੱਕ ਪਾਸਿਓਂ ਹਰਿਆਣੇ ਨੂੰ ਆਉਣ ਵਾਲਾ, ਇਹ ਪੂਰੇ ਦਾ ਪੂਰਾ ਜਿਹੜਾ ਰਸਤਾ ਹੈਗਾ ਉਸ ਨੂੰ ਬਲੌਕ ਕੀਤਾ ਗਿਆ। ਤਾਂ ਕਿਸਾਨ ਆਗੂ ਵੀ ਜਿਹੜੇ ਪਹੁੰਚਣਾ ਸ਼ੁਰੂ ਹੋ ਚੁੱਕੇ ਨੇਗੇ, ਤਾਂ ਤੁਸੀਂ ਜਿਹੜੀ ਤਸਵੀਰਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀਆਂ ਜਿਹੜੀਆਂ ਕੋਸ਼ਿਸ਼ ਹੈ ਉਹ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਇਸ ਜਗ੍ਹਾ ਦੇ ਉੱਪਰ ਜਿਹੜਾ ਪੂਰਾ ਦਾ ਪੂਰਾ ਇਹ ਅੰਦੋਲਨ ਹੈਗਾ ਉਹ ਕੰਮ ਕਰੇਗਾ। ਤਾਂ ਯੂਨੀਅਨਾਂ ਦੇ ਜਿਹੜੇ ਨੁਮਾਇੰਦੇ ਨੇਗੇ ਉਹ ਇਸ ਵਕਤ ਪਹੁੰਚੇ ਨੇਗੇ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਉਹਨਾਂ ਦੇ ਨਾਲ ਗੱਲਬਾਤ ਦੀ ਕੋਸ਼ਿਸ਼ ਹੈ ਉਹ ਕੀਤੀ ਜਾਏਗੀ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਆਪਣਾ ਔਰ ਕਿਹੜੀ ਯੂਨੀਅਨ ਤੋਂ?
ਜਸਮੇਰ ਸਿੰਘ ਸਿੱਧੂਪੁਰ।
ਜਸਮੀਰ ਜੀ, ਕੀ ਪਲਾਨ ਹੈਗਾ, ਕਿੰਨੇ ਕੁ ਵਜੇ ਤੱਕ ਕੋਈ ਨਿਰਦੇਸ਼ ਹਾਲੇ ਤੱਕ ਆਇਆ ਤੁਹਾਨੂੰ?
12 ਵਜੇ ਤੱਕ ਆ ਰਹੇ ਜੀ, 12 ਵਜੇ ਤੱਕ ਇਕੱਠੇ ਹੋ ਜਾਵਾਂਗੇ ਇੱਥੇ।
ਫਿਲਹਾਲ ਕਹਿ ਰਿਹਾ ਕਿ 9:30 ਵਜੇ ਇੱਕ ਪ੍ਰੈਸ ਕਾਨਫਰੰਸ ਕੀਤੀ ਜਾ ਸਕਦੀ ਹੈ, ਕੋਈ ਫੈਸਲੇ ਬਾਰੇ ਦੱਸਿਆ ਜਾ ਸਕਦਾ ਹੈ। ਕੀ ਲੱਗਦਾ ਅੰਦੋਲਨ ਹੀ ਅੱਗੇ ਵਧੇਗਾ ਜਾਂ ਕੋਈ ਸਹਿਮਤੀ ਵੀ ਨਜ਼ਰ ਆ ਸਕਦੀ ਹੈ?
ਜੇ ਕੋਈ ਸਹਿਮਤੀ ਬਣੀ ਤਾਂ ਬਣ ਜੂਗੀ, ਨਹੀਂ ਬਣੀ ਤਾਂ ਫਿਰ ਇਹ ਤਾਂ ਕੁਝ ਵੀ ਨਹੀਂ ਹੈਗਾ, ਸਭ ਉੱਠ ਜਾਣਾ,
ਬੈਰੀਕੇਡ ਕਾਫੀ ਲਗਾਏ ਇਸ ਵਾਰ, ਕੰਕਰੀਟ ਲਾਤੇ, ਕਿੱਲਾਂ ਲਾਤੀਆਂ, ਲੱਗਦਾ ਕਿ ਉਹਨਾਂ ਨੂੰ ਤੋੜ ਪਾਉਂਗੇ?
ਸਭ ਟੁੱਟ ਜਾਣੀਆਂ, ਸਭ ਟੁੱਟ ਜਾਣੀਆਂ, ਇੱਕ ਵੀ ਨਹੀਂ ਰਹਿਣੀ ਹੈਗੀ।
ਕਿੰਨੀ ਕੁ ਜਿਹੜੀ ਤੁਹਾਡੀ ਜਥੇਬੰਦੀ ਦੇ ਵਿੱਚ ਨੁਮਾਇੰਦੇ ਨੇ ਜਿਹੜੇ ਇਸ ਪਾਸੇ ਨੂੰ ਆਉਣਗੇ ਔਰ ਕਿਹੜੇ ਕਿਹੜੇ ਬਾਰਡਰ ਸਿਲੈਕਟ ਕੀਤੇ ਗਏ ਨੇ?
ਪੂਰਾ ਪੰਜਾਬ ਆਉਣਾ ਜੀ, ਪੂਰਾ ਪੰਜਾਬ, ਕੋਈ ਗਿਣਤੀ ਨਹੀਂ ਹੈਗੀ, ਪੂਰਾ ਪੰਜਾਬ ਇੱਥੇ ਪਹੁੰਚੇਗਾ। ਹੁਣੇ ਦੇਖੋ ਤੁਸੀਂ 2 ਘੰਟਿਆਂ ਦੇ ਵਿੱਚ ਵਿੱਚ ਉਰੇ ਕੀ ਬਣਨਾ।
ਖਾਸ ਤੌਰ ਤੇ ਅਲੱਗ-ਅਲੱਗ ਬਾਰਡਰ ਨੇ, ਡੱਬਵਾਲੀ ਵਾਲਾ ਬਾਰਡਰ ਹੈ, ਖਨੌਰੀ ਵਾਲਾ ਬਾਰਡਰ ਹੈ, ਇਹ ਬਾਰਡਰ ਹੈ, ਕਿਹੜੇ ਕਿਹੜੇ ਜ਼ਿਲ੍ਹੇ ਕਿਹੜੇ ਕਿਹੜੇ ਪਾਸੇ ਆ ਰਹੇ ਆ?
ਸਾਰੇ ਜ਼ਿਲ੍ਹਿਆਂ ਦੇ ਇਕੱਠੇ ਹੋਏਗੇ ਜੀ, ਸਾਰੇ ਉੱਧਰ ਖਨੌਰੀ ਵਾਲੇ ਪਾਸੇ ਵੀ ਤੇ ਇੱਧਰ ਪਟਿਆਲੇ ਵਾਲੇ ਪਾਸੇ ਵੀ, ਜਿੱਥੇ ਜਿੱਥੇ ਵੀ ਜਿਹਨੂੰ ਜੇ ਰਸਤਾ ਮਿਲਿਆ ਉੱਧਰ ਨਿਕਲ ਜਾਣਾ ਅਗਲੇ ਨੇ
ਡੱਲੇਵਾਲ ਸਾਹਿਬ ਕਿਹੜੇ ਬਾਰਡਰ ਤੋਂ ਐਂਟਰ ਹੋਣਗੇ?
ਪਟਿਆਲੇ ਵਾਲੇ ਦੇ
ਇਸ ਜਗ੍ਹਾ ਤੋਂ ਜਿਸ ਜਗ੍ਹਾ ਤੇ ਖੜੇ ਹੋਏ ਆ।
ਇੱਥੇ ਆ।
ਹੋਰ ਵੀ ਯੂਨੀਅਨਾਂ ਨੇ ਸਾਥ ਦੇ ਦਿੱਤਾ ਹੈਗਾ, BKU Doaba ਤੁਹਾਡੇ ਨਾਲ ਆ ਗਈ ਹੈ, ਮਨਜੀਤ ਸਿੰਘ ਰਾਏ ਨੇ ਵੀ ਸਾਥ ਦੇ ਦਿੱਤਾ ਹੈ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨਾਲ ਚੱਲ ਰਹੀ ਸੀ ਸ਼ੁਰੂ ਤੋਂ, ਤਾਂ ਇਹ ਤਮਾਮ ਜਥੇਬੰਦੀਆਂ ਮਿਲ ਕੇ ਕੰਮ ਕਰ ਰਹੀਆਂ ਨੇ।
ਨਹੀਂ, ਇਹ ਤਾਂ ਮਿਲ ਕੇ ਹੀ ਕੰਮ ਹੋਏਗਾ ਤਾਂ ਹੀ ਕੁਝ ਬਣੇਗਾ ਜੀ। ਜੇ ਇਕੱਲੇ ਇਕੱਲੇ ਕਰਨਗੇ ਕੁਝ ਨਹੀਂ ਬਣਨਾ ਹੈਗਾ। ਜਦੋਂ ਸਾਰੇ ਮਿਲ ਕੇ ਇਹ ਕਰਨਗੇ ਤਾਂ ਕੁਝ IMFC ਵਗੈਰਾ ਜੋ ਵੀ ਕੁਝ ਲੈਣਾ ਉਹ ਤਾਂ ਹੀ ਮਿਲ ਪਾਏਗਾ, ਇਹ ਨਹੀਂ ਮਿਲਦਾ।
ਜਿਸ ਤਰੀਕੇ ਦੇ ਨਾਲ ਦੋ ਮੀਟਿੰਗਾਂ ਵੀ ਹੋਈਆਂ, ਮੀਟਿੰਗਾਂ ਦੇ ਵਿੱਚੋਂ ਕੋਈ ਸਾਰਥਕ ਨਤੀਜਾ ਨਹੀਂ ਨਿਕਲਿਆ, ਕਹਿੰਦੇ ਕਿ ਜਿਹੜੀਆਂ ਗੱਲਾਂ ਕਹਿ ਰਹੀਆਂ ਸੀ ਉਹਨਾਂ ਨੂੰ ਮੰਨਿਆ ਨਹੀਂ ਜਾ ਰਿਹਾ, ਵਾਰ-ਵਾਰ ਕਮੇਟੀਆਂ ਦਾ ਜ਼ਿਕਰ ਹੋ ਰਿਹਾ ਹੈਗਾ, ਉਹਨਾਂ ਤੋਂ ਕੋਈ ਹੱਲ ਨਹੀਂ ਨਿਕਲ ਰਿਹਾ।
ਉਹ ਤਾਂ ਟਾਈਮ ਟਪਾ ਰਹੇ ਜੀ, ਹੋਰ ਕੁਝ ਨਹੀਂ, ਹੱਲ ਹੁੱਲ ਕੱਢਣ ਵਾਲਾ ਕੋਈ ਚੱਕਰ ਨਹੀਂ ਹੁੰਦਾ। ਉਹਨਾਂ ਨੇ 13 ਤਰੀਕ ਟਪਾ ਰਹੇ ਸੀ ਵੀ ਇਹ ਟੱਪ ਜੇ ਯਾਰ, ਫਿਰ ਦੇਖੀ ਜਾਏਗੀ ਜੋ ਬਣੇਗਾ।
ਖਾਸ ਤੌਰ ਤੇ ਕਿੰਨਾ ਕੁ ਰਾਸ਼ਨ ਲੈ ਕੇ ਇਸ ਵਾਰ ਚੱਲੇ ਹੋ, ਕਿੰਨਾ ਕੁ ਟਾਈਮ ਦਾ ਪਲਾਨ ਹੈ?
ਦੇਖੋ ਬਾਕੀ ਰਾਸ਼ਨ ਦਾ ਨਾਲ ਦੀ ਨਾਲ ਆਈ ਜਾਊ, 6 ਮਹੀਨੇ ਦਾ ਟਰਾਲੀਆਂ 'ਚ ਹੈਗਾ ਆ, 6 ਮਹੀਨੇ ਦਾ ਟਰਾਲੀਆਂ 'ਚ ਹੈਗਾ ਆ, ਬਾਕੀ ਨਾਲ ਦੀ ਨਾਲ ਅੰਦਰ ਉਹ
ਡਿਮਾਂਡ ਸੀਗੀ ਕਿ ਕੇਸ ਰੱਦ ਕੀਤੇ ਜਾਣ, ਲੱਗਦਾ ਨਹੀਂ ਕਿ ਅੱਜ ਬੈਰੀਕੇਡ ਟੁੱਟਣਗੇ, ਕੇਸ ਤਾਂ ਦੁਬਾਰੇ ਨਵੇਂ ਪੈਣ ਨੂੰ ਤਿਆਰ ਹੋ ਜਾਣਗੇ?
ਕੋਈ ਗੱਲ ਨਹੀਂ, ਇਹ ਤਾਂ ਪੈਂਦੇ ਰਹਿੰਦੇ ਜੀ, ਜੇ ਕੇਸ ਪੈਣਗੇ ਤਾਂ ਹੀ ਕੁਝ ਬਣੂ, ਕੇਸਾਂ ਦੇ ਬਿਨਾਂ ਤਾਂ ਕੋਈ ਬਣਦਾ ਹੀ ਕੁਛ ਨਹੀਂਗਾ।
MSP ਦਾ ਜ਼ਿਕਰ ਹੋਇਆ, ਕਿਸਾਨਾਂ ਦੇ ਕਰਜ਼ ਮਾਫੀ ਦਾ ਜ਼ਿਕਰ ਹੋਇਆ, ਕਿਸਾਨਾਂ ਨੂੰ ਪੈਨਸ਼ਨ ਲਾਉਣ ਦਾ ਜ਼ਿਕਰ ਹੋਇਆ, ਪਰ ਕੋਈ ਠੋਸ ਜਿਹੜਾ ਹੱਲ ਹੈ ਇਹਨਾਂ ਚੀਜ਼ਾਂ ਦਾ ਨਹੀਂ ਕੱਢਿਆ ਗਿਆ।
ਜੇ ਹੱਲ ਕੱਢਣ ਦੇ ਫਿਰ ਅੱਜ ਇਤਨਾ ਇਕੱਠ ਉਰੇ ਕਾਹਨੂੰ ਹੋਣਾ ਸੀ? ਇਹ ਹੱਲ ਨਹੀਂ ਕੱਢਣਾ ਚਾਹੁੰਦੀ ਗੌਰਮੈਂਟਾਂ, ਲਟਕਾਉਣਾ ਚਾਹੁੰਦੀਆਂ ਹੈ ਗੌਰਮੈਂਟਾਂ, ਕਿਸਾਨ ਨੂੰ ਆਪਣੇ ਮਗਰ ਲਾਉਣਾ ਚਾਹੁੰਦੀਆਂ ਹੈ ਵੀ ਇਹ ਕਿਸੇ ਨਾ ਕਿਸੇ ਤਰੀਕੇ ਨਾਲ ਸਾਡੇ ਨਾਲ ਲੱਗੇ ਰਹਿਣ ਤੇ ਆਪਣਾ ਕੰਮ ਤੋਰੀ ਫੁਲਕਾ ਚਲਾਈ ਚੱਲਦੇ।
ਨੈਟ ਨੂੰ ਬੰਦ ਕਰ ਦੇਣਾ, ਬਲੌਕ ਕਰ ਦੇਣਾ ਪੂਰਾ ਦਾ ਪੂਰਾ ਬਾਰਡਰ ਪੰਜਾਬ ਹਰਿਆਣਾ, ਛੋਟੇ ਵੱਡੇ ਭਾਈ ਕਹਿੰਦੇ ਸੀ, ਪਰ ਅੱਜ ਤੱਕ ਅੱਗੇ ਜਾਣ ਦੀ ਪਰਮਿਸ਼ਨ ਤੱਕ ਨਹੀਂ ਦਿੱਤੀ ਗਈ।
ਮਾੜੀ ਗੱਲ ਹੈ ਜੀ, ਮਾੜੀ ਗੱਲ ਹੈ। ਨੈਟ ਨੂਟ ਨਹੀਂ ਬੰਦ ਕਰਨੇ ਚਾਹੀਦੇ। ਸਭ ਪਰਮਿਸ਼ਨਾਂ ਤਾਂ ਮਿਲ ਜਾਣੀਆਂ ਹੁਣ ਤਾਂ ਦੇਖੋ 2 ਘੰਟਿਆਂ ਨੂੰ ਪਰਮਿਸ਼ਨ ਕਿਸ ਤਰ੍ਹਾਂ ਮਿਲਦੀ ਆ।
ਤਿਆਰੀ ਹੈ ਪੂਰੀ ਤੁਹਾਡੀ?
ਸਭ ਤਿਆਰੀ ਹੈ ਜੀ।
ਤਾਂ ਕਿਸਾਨ ਲੀਡਰ ਨੇ ਜਿਹੜੇ ਇਸ ਇਲਾਕੇ ਦੇ, ਉਹਨਾਂ ਨਾਲ ਗੱਲਬਾਤ ਕਰ ਰਹੇ ਸੀ ਤਾਂ ਕਹਿੰਦੇ ਤਿਆਰੀ ਪੂਰੀ ਹੈ, ਪਰ ਦੂਸਰੇ ਪਾਸੇ ਦੇ ਜੇਕਰ ਹਾਲਾਤ ਤੁਸੀਂ ਦੇਖੋਗੇ ਤਾਂ ਤੁਹਾਨੂੰ ਨਜ਼ਰ ਆਏਗਾ ਕਿ ਕਿਸ ਤਰੀਕੇ ਦੀਆਂ ਜਿਹੜੀਆਂ ਤਿਆਰੀਆਂ ਨੇ ਉਹ ਪ੍ਰਸ਼ਾਸਨ ਦੇ ਵੱਲੋਂ ਇਸ ਜਗ੍ਹਾ ਤੋਂ ਕੀਤੀਆਂ ਗਈਆਂ ਨੇ, ਕਿਸ ਜਗ੍ਹਾ ਕਿਸ ਤਰੀਕੇ ਦੇ ਨਾਲ ਜਿਹੜਾ ਪੂਰੇ ਦੇ ਪੂਰੇ ਏਰੀਏ ਨੇ ਉਹ ਬਲੌਕ ਕਰ ਦਿੱਤੇ ਗਏ ਨੇਗੇ। ਪੂਰੇ ਦੇ ਪੂਰੇ ਏਰੀਏ ਜਿਹੜੇ ਤੁਸੀਂ ਨਜ਼ਰ ਆ ਰਹੇ ਹੋਣਗੇ ਕਿ ਜਿਹੜੀ ਜਥੇਬੰਦੀਆਂ ਨੂੰ ਰੋਕਣ ਦੇ ਲਈ ਪੁਲਿਸ ਦੇ ਵੱਲੋਂ ਜਿਹੜੀ ਬੈਰੀਕੇਟਿੰਗ ਹੈ ਉਹ ਖਾਸ ਤੌਰ ਤੇ ਕੀਤੀ ਗਈ ਹੈ। ਜੀ ਕ੍ਰਿਸ਼ਨ।
ਤਾਂ ਬਿਲਕੁਲ ਕਮਲ ਵੀ ਸਾਡੇ ਤੋਂ ਖਨੌਰੀ ਬਾਰਡਰ ਤੋਂ ਜਿਹੜੇ ਜੁੜੇ ਹੋਏ ਨੇ। ਕਮਲ, ਬਹੁਤ ਵੱਡੀਆਂ ਜਿਹੜੀਆਂ ਇਨਫੋਰਮੇਸ਼ਨਸ ਨੇ, ਦੇਖੋ ਤਕਰੀਬਨ 10 ਵਜੇ ਦਾ ਜਿਹੜਾ ਸਮਾਂ ਸੀ, ਮਹਿਜ਼ 40 ਤੋਂ 45 ਮਿੰਟ ਜਿਹੜੇ ਆ ਉਹ ਫਿਲਹਾਲ ਬਾਕੀ ਨੇ। ਪਰ ਇਸ ਵਿਚਾਲੇ ਇਨਫੋਰਮੇਸ਼ਨ ਇਹ ਹੈ ਕਿ ਜੇ 45 ਮਿੰਟ ਬਾਕੀ ਨੇ ਤਾਂ ਪੰਜਾਬ ਦੇ ਕਿੰਨੇ ਬਾਰਡਰਾਂ ਤੇ ਵੱਡੀ ਗਿਣਤੀ ਜਿਹੜੀ ਫੋਰਸਿਸ ਲੱਗੀ, ਤਾਂ ਉਹ ਵੱਡੇ ਕਾਫਲੇ ਕਿਸ ਕਦਰ ਦਿੱਲੀ ਵੱਲ ਕੂਚ ਕਰਨਗੇ, ਤਾਂ ਪੰਜਾਬ ਪੁਲਿਸ ਦੀ ਕੀ ਕੁਝ ਭੂਮਿਕਾ ਰਹੇਗੀ ਜਾਂ ਪੁਲਿਸ ਨੇ ਫ੍ਰੀ ਹੈਂਡ ਕਰ ਦਿੱਤਾ ਕਿ ਠੀਕ ਹੈ, ਤੁਸੀਂ ਹਰਿਆਣਾ ਜਾ ਸਕਦੇ ਹੋ?
ਬਿਲਕੁਲ ਦੇਖੋ ਕ੍ਰਿਸ਼ਨ, ਉਹ ਵੀ ਜ਼ਿਕਰ ਕਰਾਂਗੇ ਪੰਜਾਬ ਪੁਲਿਸ ਦਾ, ਪਰ ਇੱਕ ਤਸਵੀਰ ਇਸ ਸਾਈਡ ਦੀ ਦਿਖਾਵਾਂਗੇ। ਟਰੈਕਟਰਾਂ ਦੀ ਜੋ ਸੈਲਫ ਹੈ ਉਹ ਵੱਜ ਚੁੱਕੀ ਹੈ, ਯਾਨੀ ਕਿ ਤਿਆਰੀਆਂ ਹੋ ਚੁੱਕੀਆਂ ਨੇ। 10 ਵਜੇ ਤੋਂ ਬਾਅਦ ਕਿਸੇ ਸਮੇਂ ਵੀ ਜਿਹੜਾ ਕਿ ਬਾਰਡਰਾਂ ਵੱਲ ਨੂੰ ਰਵਾਨਗੀ ਕਿਸਾਨਾਂ ਨੇ ਪਾ ਲੈਣੀ ਹੈ। ਪਰ ਦੂਸਰੀ ਤਰਫ ਪੰਜਾਬ ਪੁਲਿਸ ਦੀ ਭੂਮਿਕਾ ਕੀ ਰਹਿਣ ਵਾਲੀ ਹੈ? ਕਿਉਂਕਿ ਹਰਿਆਣਾ ਪੁਲਿਸ ਨੇ ਤਾਂ ਆਪਣਾ ਜਿਹੜਾ ਕੰਮ ਦੱਸਤਾ, ਪਰ ਪੰਜਾਬ ਪੁਲਿਸ ਦੀ ਇਸ ਦੇ ਵਿੱਚ ਕੀ ਭੂਮਿਕਾ ਰਹੇਗੀ? ਪੰਜਾਬ ਪੁਲਿਸ ਨੇ ਜੋ ਬੈਰੀਕੇਟਿੰਗ ਜ਼ਰੂਰ ਕਈ ਥਾਵਾਂ ਤੇ ਕੀਤੀ ਹੈ, ਪਰ ਉਹ ਰੂਟ ਡਿਵਰਟ ਕੀਤੇ ਗਏ ਨੇ। ਇੰਨਾ ਕੁਝ ਹਾਵੀ ਨਹੀਂ ਕਹਿ ਸਕਦੇ ਕਿ ਜਿਹੜਾ ਕਿ ਬੈਰੀਕੇਟਿੰਗ ਕੀਤੀ ਗਈ ਹੋਵੇ ਕਿ ਅੱਗੇ ਨਾ ਜਾਣ ਦਿੱਤਾ ਜਾਵੇ ਕਿਸਾਨਾਂ ਵਾਸਤੇ। ਉਹ ਬੈਰੀਕੇਟਿੰਗ ਕੋਈ ਜ਼ਿਆਦਾ ਮਾਇਨੇ ਨਹੀਂ ਰੱਖਦੀ, ਕਿਉਂਕਿ ਟਾਰਗੇਟ ਹਰਿਆਣਾ ਵਾਲੀ ਬੈਰੀਕੇਟਿੰਗ ਦਾ ਕਿਸਾਨ ਲੈ ਕੇ ਚੱਲੇ ਨੇ। ਗੱਲਬਾਤ ਕਰਾਂਗੇ। ਭਾਜੀ, ਕੀ ਨਾਮ ਹੈ ਤੁਹਾਡਾ?
ਮਲਕੀਤ ਸਿੰਘ ਜੀ, ਅੰਮ੍ਰਿਤਸਰ ਜ਼ਿਲ੍ਹਾ ਮਾਝੇ ਤੋਂ ਜੀ,
ਕਿੱਥੋਂ ਆਏ ਹੋ? ਮਾਝੇ ਤੋਂ ਆਏ ਹੋ। ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਨਾਲ ਆਏ ਹੋ ਜਾਂ ਕਿਸੇ ਹੋਰ ਜਥੇਬੰਦੀ ਨਾਲ ਆਏ ਹੋ ਜਾਂ ਇਕੱਲੇ ਹੀ ਆਏ ਹੋ?
ਸਿੱਧੂਪੁਰ ਨਾਲ ਜੀ।
ਸਿੱਧੂਪੁਰ ਨਾਲ ਆਏ ਹੋ। ਕਿਸ ਤਰੀਕੇ ਦੇ ਨਾਲ ਵੇਖਦੇ ਹੋ ਅੰਦੋਲਨ ਦੀ ਸ਼ੁਰੂਆਤ ਹੋਣ ਜਾ ਰਹੀ ਹੈ, ਟਰੈਕਟਰਾਂ ਦੇ ਸਲਫਾਂ ਵੱਜਣੀਆਂ ਸ਼ੁਰੂ ਹੋ ਗਈਆਂ, 10 ਵਜੇ ਦਾ ਸਮਾਂ ਕਿ 10 ਵਜੇ ਤੋਂ ਬਾਅਦ ਕਿਸੇ ਸਮੇਂ ਚਾਲੇ ਪਾ ਦੇਣੇ ਅੱਗੇ?
ਵੇਖੋ ਜੀ, ਸਾਨੂੰ ਤਾਂ 3 ਦਿਨ ਹੋ ਗਏ ਤਿਆਰੀ ਕਰਕੇ ਅਸੀਂ ਤੁਰੇ ਹਾਂ ਜੀ ਉੱਥੋਂ ਜੀ। 2 ਦਿਨ ਇੱਥੇ ਹੋ ਗਏ ਜੀ ਬੈਠਿਆਂ ਨੂੰ, ਤੇ ਫੁੱਲ ਤਿਆਰੀ ਆ ਜੀ ਪੂਰੀ ਜੀ, ਹਰ ਪੱਖੋਂ ਜੀ।
ਕਿੰਨੀ ਤਾਦਾਦ 'ਚ ਆਏ ਹੋ?
ਸਾਡੇ ਲਗਭਗ 50 ਟਰੈਕਟਰ ਆ ਜਿਹੜੇ ਟਰਾਲੀਆਂ ਜਿਹੜੀਆਂ ਸਰਕਲ ਮਜੀਠਾ ਜਿਹੜਾ ਜੀ ਉੱਥੋਂ ਜੀ, ਕੱਲੇ ਸਰਕਲ ਤੋਂ ਜੀ।
50 ਟਰੈਕਟਰ ਟਰਾਲੀਆਂ ਤੋਂ ਇਲਾਵਾ ਬਾਕੀ ਟਰੈਕਟਰ ਟਰਾਲੀਆਂ ਵੀ ਹੈ। ਇਹਨਾਂ ਨੇ ਬੈਰੀਕੇਟਿੰਗ ਕਿਵੇਂ ਟੱਪਣੀ ਹੈ? ਬੈਰੀਕੇਟਿੰਗ ਜਿਹੜੀ ਲਾਈ ਗਈ ਹੈ, ਕਹਿੰਦੇ ਪਿਛਲੀ ਵਾਰੀ ਨਾਲੋਂ ਜੋ ਬਹੁਤ ਜ਼ਿਆਦਾ ਟਫ ਲਗਾਈ ਗਈ ਹੈ।
ਇਹ ਕੱਲੇ ਇੱਕ ਸਰਕਲ ਦੀ ਗੱਲ ਕੀਤੀ ਹੈ ਜੀ, ਪੰਜਾਬ ਦਾ ਕਿੰਨਾ ਸਰਕਲ ਹੈ ਜੀ ਨਾ, ਹਰ ਜ਼ਿਲ੍ਹੇ 'ਚ 5 5 6 6 ਸਰਕਲ ਆ।
ਇਸ ਵੇਲੇ ਤੁਸੀਂ ਵੇਖ ਸਕਦੇ ਇੱਥੇ ਮਹਿਲਾ ਕਲਾਂ ਜਿਹੜਾ ਚੌਂਕ ਹੈ, ਇਹਦੇ ਵਿੱਚ ਟਰੈਕਟਰ ਹੀ ਟਰੈਕਟਰ ਆ ਚਾਰ ਚਫੇਰੇ, ਜਦ ਕਿ ਲਗਭਗ ਵੱਡੀ ਜਥੇਬੰਦੀ ਇੱਕ ਦੀ ਆ ਤੇ ਜਾਂ ਥੋੜੇ ਹੋਰ ਟਰੈਕਟਰ ਹੋਣਗੇ ਤੇ ਦੂਜੀਆਂ ਜਥੇਬੰਦੀਆਂ ਦੀ ਕਿੰਨੀ ਤਾਦਾਦ ਹੋਏਗੀ ਵੱਡੀ ਜੀ। ਤੇ ਤੁਸੀਂ ਵੇਖ ਸਕਦੇ ਆ ਜੀ, ਇਹ ਚਾਰ ਚਫੇਰੇ ਖੇਤਾਂ ਦੇ ਰਾਜੇ ਖੜੇ ਆ, ਤਿਆਰ ਆ ਬਿਲਕੁਲ ਜੀ।
ਖੇਤਾਂ ਦੇ ਰਾਜੇ ਬੈਰੀਗੇਟ ਕਿਵੇਂ ਟੱਪਣਗੇ, ਉਸ ਨੂੰ ਲੈ ਕੇ ਕੀ ਰੂਪਰੇਖਾ ਤਿਆਰ ਕੀਤੀ ਹੈ?
ਇਹ ਜਿਹੜਾ ਦੇਸ਼ ਹੈ ਨਾ ਜੀ, ਇਹਨਾਂ ਖੇਤਾਂ ਦੇ ਰਾਜਿਆਂ ਪੈਰਾਂ ਸਿਰ ਕੀਤਾ ਜੀ। ਪਹਿਲੋਂ ਸਾਡੇ ਵੱਡੇ ਵਡੇਰਿਆਂ ਨੇ ਹਲ ਵਾਹ ਕੇ, ਦੱਬਾਂ ਕਾਹੀਆਂ ਪੁੱਟ ਕੇ ਜਿੱਦੇ ਦੇਸ਼ ਨੂੰ ਆਜ਼ਾਦ ਕਰਾਇਆ, ਉਹ ਵੀ ਕੁਰਬਾਨੀਆਂ ਸਭ ਤੋਂ ਵੱਡੀਆਂ ਜਿਹੜੀਆਂ ਹੋਈਆਂ ਉਹ ਕਿਸਾਨਾਂ ਮਜ਼ਦੂਰਾਂ ਦੇ ਘਰਾਂ 'ਚ ਹੋਈਆਂ। ਜੇ ਫਾਂਸੀਆਂ ਦੇ ਫੰਦਿਆਂ ਤੱਕ ਗਏ ਜਿਹੜੇ ਬੰਦੇ, ਜੇ ਉਹਨਾਂ ਇਤਿਹਾਸ ਫਰੋਲੀਏ ਤੇ ਉਹ ਆਮ ਘਰਾਂ ਦੇ ਹੀ ਉੱਠੇ ਆ ਜੀ ਉਹ। ਤੇ ਉਹ ਸਭ ਤੋਂ ਵੱਡੀ ਪੰਜਾਬ ਦੀ ਦੇਣ, ਉਹ ਤੇ ਆਪਾਂ ਸਭ ਜਾਣਦੇ ਹਾਂ, ਇਤਿਹਾਸ ਆਪਣੇ ਆਪ ਬੋਲਦਾ ਜੀ, 99% ਕੁਰਬਾਨੀਆਂ ਜਿਹੜੀਆਂ ਪੰਜਾਬ ਦੀਆਂ ਲਗਭਗ ਜੀ। ਇੱਕ ਬਹੁਤ ਵੱਡੀ ਜਿਹੜੀ ਹਾਕਮਾਂ ਦੀ ਇਹ ਗਲਤ ਨੀਤੀ ਵੀ ਕਿਸਾਨ ਤੇ ਵਰਸਸ ਜਵਾਨ, ਉਹਨਾਂ ਨੂੰ ਆਹਮੋ ਸਾਹਮਣੇ ਕੀਤਾ ਜਾ ਰਿਹਾ ਜੀ। ਉਹ ਤੋਂ ਹਾਕਮਾਂ ਦੀ ਸੋਚ ਤੇ ਇੱਕ ਵੱਡਾ ਸਵਾਲ ਖੜਾ ਹੁੰਦਾ ਜੀ ਕਿ ਦੇਸ਼ ਨੂੰ ਚਲਾ ਕਿੱਦਾਂ ਦੀ ਸੋਚ ਰਹੀ ਆ ਜੀ। ਹੁਣ ਬੈਰੀਕੇਡਿੰਗ ਕੀਤੀ ਗਈ ਹੈ, ਕਿੱਲ ਲਾਏ ਗਏ, ਕਿੰਨਾ ਖਰਚਾ ਇੱਥੇ ਹੋਇਆ ਹੋਊਗਾ? ਇਹ ਕਿਸੇ ਕੰਮ ਆਉਣਾ ਜੀ? ਇਹ ਕਿਸੇ ਕੰਮ ਆਉਣਾ? ਹੁਣ ਇਹੋ ਹੀ ਕਿਸੇ ਚੰਗੇ ਥਾਂ ਤੇ ਜਿੱਥੇ ਨਸ਼ਿਆਂ ਨੁਸ਼ਿਆਂ ਵਾਲੇ ਪਾਸੇ ਕਿਸੇ ਪਾਸੇ ਇਹ ਤਾਕਤ ਆਪਣੀ ਲਾਉਣ ਤੇ ਜਨਤਾ ਨੂੰ ਬਚਾਉਣ। ਇਹ ਆਪਣੇ ਜਿਹੜੇ ਜਮਹੂਰੀ ਹੱਕ ਬਣਦੇ ਉਹ ਲੈਣ ਲਈ ਜਾ ਰਹੇ ਆ, ਜਿਹੜੇ ਸਰਕਾਰ ਨੇ ਵਾਅਦੇ ਕੀਤੇ ਸਨ ਤੇ ਸਰਕਾਰ ਉਹਨਾਂ ਵਾਅਦਿਆਂ ਤੋਂ ਭੱਜ ਗਈ। ਕੋਈ ਚਾਅ ਤੇ ਹੈ ਨਹੀਂ ਹੈ ਜੀ ਦਿੱਲੀ ਜਾਣ ਦਾ ਜੀ। ਹਾਂਜੀ,
ਲੱਗਦਾ ਨਹੀਂ ਜਿਸ ਤਰੀਕੇ ਨਾਲ ਕੁਰਬਾਨੀਆਂ ਭਰੀ ਕੌਮ ਆ, ਪਰ ਕੁਰਬਾਨੀਆਂ ਭਰੀ ਕੌਮ ਨੂੰ ਹੀ ਆਪਦੇ ਛੋਟੇ ਭਰਾ ਕੋਲ ਨਹੀਂ ਜਾਣ ਦਿੱਤਾ ਜਾ ਰਿਹਾ, ਛੋਟੇ ਭਰਾ ਦੇ ਵਿੱਚੋਂ ਦੀ ਲੰਘਣ ਨਹੀਂ ਦਿੱਤਾ ਜਾ ਰਿਹਾ।
ਵੇਖੋ ਜੀ, ਅੱਜ ਪੰਜਾਬ ਨੂੰ ਪੂਰੇ ਦੇਸ਼ ਦੇ ਨਾਲੋਂ ਤੋੜ ਦਿੱਤਾ ਗਿਆ। ਮੇਰੇ ਖਿਆਲ ਦੂਜੇ ਬਾਰਡਰ ਤੇ ਭਾਵੇਂ ਅੱਜ ਉਹ ਕਮਜ਼ੋਰ ਪੈ ਗਏ ਹੁਣ, ਪਰ ਪੰਜਾਬ ਦੇ ਜਿਹੜੇ ਆਪਣੇ ਭਾਰਤ ਨਾਲ ਬਾਰਡਰ ਹੀ ਆ ਉਹਨਾਂ ਨੂੰ ਮਜ਼ਬੂਤ ਕੀਤਾ ਜਾ ਰਿਹਾ। ਇਹ ਕਿੱਡੀ ਹਾਸੋਹੀਣੀ ਗੱਲ ਆ ਜੀ। ਹੁਣ ਜਿਹੜੇ ਦੂਜੇ ਬਾਰਡਰ ਆ, ਇਹਦੇ ਮਹਾ ਪੰਜਾਬ ਸੀ ਹਨਾ, ਹਰਿਆਣਾ, ਯੂਪੀ, ਹਿਮਾਚਲ, ਜੰਮੂ ਦਾ ਏਰੀਆ, ਇਹ ਸਾਡਾ ਮਹਾ ਪੰਜਾਬ ਸੀ, ਪੰਜਾਬ ਦਾ ਹਿੱਸਾ ਜੀ। ਇਹ ਸਾਰੇ ਭਰਾ ਨੇ, ਅਸੀਂ ਤਾਂ ਭਾਰਤ ਨੂੰ ਪੂਰਾ ਭਰਾ ਮੰਨਦੇ ਹਾਂ ਜੀ, ਕਿਉਂਕਿ ਸੋਚ ਸਾਡੀ ਪੰਜਾਬ ਦੀ ਏਡੀ ਉੱਚੀ ਸੁੱਚੀ ਸੋਚ ਆ, ਦੁਸ਼ਮਣ ਨੂੰ ਤਾਂ ਕਿਸੇ ਨੂੰ ਗਿਣਦਾ ਹੀ ਨਹੀਂ ਹੈ ਜੀ ਇਹ। ਸੋ ਇਸ ਕਰਕੇ ਹਾਕਮਾਂ ਦੀ ਬਹੁਤ ਹੀ ਅਤੀ ਨਿੰਦਣਯੋਗ ਇਹ ਜਿਹੜੀ ਕਾਰਵਾਈ ਆ ਕਿ ਅੱਜ ਇਹਨਾਂ ਨੂੰ ਜਿਨ੍ਹਾਂ ਨੇ ਦੇਸ਼ ਲਈ ਸਭ ਤੋਂ ਵੱਧ, ਆਪਾਂ ਬਾਰ-ਬਾਰ ਗੱਲ ਕਰਦੇ ਹਾਂ, ਪਰ ਦੱਸ ਦੇਣਾ ਚਾਹੁੰਦੇ ਹਾਂ ਕਿ ਸਾਨੂੰ ਸਾਡਾ ਇਤਿਹਾਸ ਤੋਰਦਾ। ਇਹ ਨਾ ਸੋਚੀਏ ਵੀ ਆ ਸਾਡੇ ਜਿਹੜੇ ਸਰੀਰ ਤੁਰੇ ਫਿਰਦੇ ਆ ਜਿਹੜੇ ਆਪਣੇ, ਸਾਨੂੰ ਬਾਬਾ ਬਘੇਲ ਸਿੰਘ, ਜੱਸਾ ਸਿੰਘ ਜੀ ਰਾਮਗੜੀਆ, ਜੱਸਾ ਸਿੰਘ ਜੀ ਆਹਲੂਵਾਲੀਆ, ਹਰੀ ਸਿੰਘ ਜੀ ਨਲੂਆ, ਇਹੋ ਜਿਹੇ ਯੋਧਿਆਂ ਜਰਨੈਲਾਂ ਦੀਆਂ ਗਾਥਾਵਾਂ ਸਾਨੂੰ ਤੋਰਦੀਆਂ ਅਗਲੇ ਪਾਸੇ।
ਠੀਕ ਬਾਪੂ ਜੀ, ਪੂਰੀ ਤਿਆਰੀ ਫਿਰ?
ਬਿਲਕੁਲ ਜੀ, ਇੱਥੇ ਵੇਖੋ ਸਾਰਾ ਕੁਝ, ਜਿੱਥੇ ਭਾਰਤੀ ਕਿਸਾਨ ਯੂਨੀਅਨ ਸਿੱਧੀਪੁਰ ਦੇ ਨਾਲ ਹੋਰ ਵੀ ਕਿਸਾਨ ਸੰਘਰਸ਼ ਕਮੇਟੀ ਪੰਜਾਬ ਦੀਆਂ ਵੀ ਇੱਥੇ ਜਿਹੜੀਆਂ ਟਰੈਕਟਰ ਟਰਾਲੀਆਂ ਖਲੋਤੀਆਂ ਵਾ, ਤੇ ਪੂਰੇ ਡਟ ਕੇ ਲੜਾਈ ਲੜਾਂਗੇ, ਕਿਉਂਕਿ ਜਿਹੜੇ ਲੋਕ ਇਹ ਮਨ ਬਣਾ ਚੁੱਕੇ ਆ, ਕਿਉਂਕਿ ਸਾਡੀ ਇਹਨਾਂ ਦੀ ਕੋਈ ਲੜਾਈ ਇੱਕ ਇਹ ਆਪਣਾ ਨਵਾਂ ਕੋਈ ਆਪਣਾ ਕੋਈ ਸੂਬਾ ਨਹੀਂ ਮੰਗਦੇ, ਇੱਕ ਮੰਗਦੇ ਕੀ ਹੈ ਵੀ MSP ਦੀ ਮੇਨ ਇਹਨਾਂ ਦੀ ਲੜਾਈ ਜਿਹੜੀ MSP ਦੀ ਕਰਜ਼ਾ ਮੁਕਤੀ, ਆਪਣੀ ਫਸਲ ਦੀ ਮੰਗ, ਇੱਕ ਗਰੰਟੀ ਮੰਗਦੇ ਆ ਵੀ ਸਾਨੂੰ ਗਰੰਟੀ ਦੇ ਦਿਓ ਵੀ ਅਸੀਂ ਤੁਹਾਡੀਆਂ ਫਸਲਾਂ ਖਰੀਦਾਂਗੇ।
ਅਸੀਂ ਤਾਂ ਆਪਣੀ ਫਸਲ ਦੀ ਮੰਗ ਕਰਦੇ।
ਪਰ ਇਹ ਜਿਹੜੀ ਅੱਜ ਦੇ ਹਾਕਮ ਆ, ਵੇਖੋ ਜੇ ਆਪਾਂ ਹਰਿਆਣੇ ਦੀ ਗੱਲ ਕਰੀਏ, ਖੱਟਰ ਦੀ ਗੱਲ ਕਰੀਏ, ਉੱਥੇ ਵੀ ਕਿਸਾਨ ਆ। ਇਹਨਾਂ ਨੂੰ ਪਤਾ ਲੱਗੂਗਾ 2024 ਦੇ ਵਿੱਚ ਵੋਟਾਂ ਦੇ ਸਮੇਂ ਵੀ ਜਿਹੜੇ ਏਡੇ ਵੱਡੇ ਜਿਹੜੇ ਪ੍ਰਬੰਧ ਕੀਤੇ ਆ ਖੱਟਰ ਨੇ ਪੰਜਾਬ ਦੇ ਕਿਸਾਨਾਂ ਨੂੰ ਰੋਕਣ ਵਾਸਤੇ। ਹਾਂ, ਇੱਕ ਗੱਲ ਹੈਗੀ ਆ, ਤੁਹਾਡੇ ਮਾਧਿਅਮ ਤੋਂ ਅੱਜ ਇੱਥੋਂ ਦੱਸਣਾ ਚਾਹੁੰਦੇ ਆ ਵੀ ਸਾਡੇ ਕਿਸਾਨ ਜਿਹੜੇ ਮੀਟਿੰਗ ਦੇ ਵਿੱਚ ਬੈਠੇ ਆ, ਜੋ ਵੀ ਫੈਸਲਾ ਕਰਨਗੇ, ਇਹਨਾਂ ਬਾਰਡਰਾਂ ਬੂਡਰਾਂ ਦੀ ਪਰਵਾਹ ਨਹੀਂ ਆ। ਪਹਿਲੋਂ ਵੀ ਬੈਰੀਕੇਡ ਲੱਗਦੇ ਰਹੇ ਆ, ਪਹਿਲੋਂ ਵੀ ਪੰਜਾਬ ਦੇ ਲੋਕ ਬੈਰੀਕੇਡ ਤੋੜਦੇ ਰਹੇ ਆ, ਅੱਜ ਵੀ ਟੁੱਟਣਗੇ।
ਠੀਕ ਹੈ, ਦੇਖੋ ਬਿਲਕੁਲ ਖਾਸ ਤੌਰ ਤੇ ਜਕਾਰਿਆਂ ਦੀ ਗੂੰਜ ਅਤੇ ਇਸ ਜਕਾਰਿਆਂ ਦੀ ਗੂੰਜ ਦੇ ਨਾਲ ਜਿਹੜੀ ਕਿ ਅੱਗੇ ਵਧਣ ਦੀਆਂ ਤਿਆਰੀਆਂ ਕਿਸਾਨਾਂ ਵੱਲੋਂ ਕੀਤੀਆਂ ਜਾ ਰਹੀਆਂ ਨੇ। ਇਹ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਜਿਸ ਤਰੀਕੇ ਦੇ ਇਹ ਨਾਲ ਕਹਿ ਸਕਦੇ ਹੋ ਤਿਆਰੀਆਂ ਨੇ ਕਿ ਅਸੀਂ ਬਾਰਡਰ ਕ੍ਰੋਸ ਕਰਾਂਗੇ, ਜਿਸ ਤਰੀਕੇ ਦੇ ਨਾਲ ਮਰਜ਼ੀ ਕਰੀਏ। ਪਰ ਮੈਂ ਇਹ ਤਸਵੀਰ ਜਿਹੜੀ ਕਿ ਦਿਖਾ ਰਿਹਾ, ਨਾਲ ਹੀ ਇੱਕ ਤਸਵੀਰ ਮੈਂ ਕੈਮਰਾਮੈਨ ਨੂੰ ਗੁਜ਼ਾਰਿਸ਼ ਕਰਾਂਗਾ ਕਿ ਕੈਮਰਾ ਉੱਚਾ ਚੱਕ ਕੇ ਇੱਕ ਵਾਰ ਇਧਰੋਂ ਦਿਖਾਇਆ ਜਾਵੇ ਕਿ ਕਿੰਨੀ ਤਾਦਾਦ ਦੇ ਵਿੱਚ ਜੋ ਕਿਸਾਨ ਨੇ ਜਾਂ ਕਿਸਾਨਾਂ ਦੀਆਂ ਟਰਾਲੀਆਂ ਨੇ ਜੋ ਦਿਖਾਈ ਦੇ ਰਹੀਆਂ ਨੇ ਇਸ ਜਗ੍ਹਾ ਤੋਂ। ਇਹ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿੱਧਰ ਨੂੰ ਨਿਗਾਹ ਜਾਏਗੀ, ਜਿਸ ਪਾਸੇ ਨੂੰ ਨਿਗਾਹ ਜਾਏਗੀ, ਉਸ ਪਾਸੇ ਨੂੰ ਕਿਸਾਨ ਹੀ ਕਿਸਾਨ ਜਿਹੜੇ ਦਿਖਾਈ ਦੇ ਰਹੇ ਨੇ। ਕਹਿੰਦੇ ਹਰੀਆਂ ਪੱਗਾਂ ਵਾਲੇ ਅੱਜ ਹਰੀਆਂ ਝੰਡੀਆਂ ਦਾ ਇੰਤਜ਼ਾਰ ਕਰ ਰਹੇ ਕਿ ਕਿਸ ਸਮੇਂ ਹਰੀ ਝੰਡੀ ਮਿਲੇ ਸਾਨੂੰ ਤੇ ਸਾਡੇ ਟਰੈਕਟਰ ਜਿਹੜੇ ਕਿ ਖੇਤਾਂ ਦੇ ਰਾਜੇ ਨੇ ਉਹ ਦਿੱਲੀ ਵੱਲ ਨੂੰ, ਦੇਸ਼ ਦੀ ਰਾਜਧਾਨੀ ਵੱਲ ਨੂੰ ਸਿੱਧੇ ਹੋਣਗੇ। ਭਾਜੀ ਕੀ ਨਾਮ ਆ,
ਤੇਜਾ ਸਿੰਘ ਜੀ, ਫਰੀਦਕੋਟ ਤੋਂ।
ਕਿੱਥੋਂ ਆਏ ਹੋ? ਫਰੀਦਕੋਟ ਤੋਂ ਆਏ। ਤਿਆਰੀਆਂ ਪੂਰੀਆਂ ਨੇ?
ਮੈਂ ਨਾ ਪੂਰੀਆਂ ਤਿਆਰੀਆਂ, ਜੋਸ਼ ਤੇ ਹੋਸ਼ ਪੂਰਾ।
ਕਿੰਨੀਆਂ ਕਿੰਨੀਆਂ ਟਰੈਕਟਰ ਟਰਾਲੀਆਂ ਲੈ ਕੇ ਆਏ ਹੋ?
ਸਾਡੇ ਕੋਲੇ ਹੈਗੇ 300-400 ਟਰਾਲੀ ਹੈ ਜੀ ਫਰੀਦਕੋਟ, ਕੱਲੇ ਫਰੀਦਕੋਟ ਬਲਾਕ ਦੀ
300-400 ਟਰਾਲੀ ਹੈ। ਕਿੰਨੀ ਗਿਣਤੀ ਕਿੰਨੀ ਕੁ ਰਹਿਣ ਵਾਲੀ ਹੈ ਕਿਸਾਨਾਂ ਦੀ ਫਰੀਦਕੋਟ?
ਸਾਰੀ ਰਹਿਣ ਵਾਲੀ ਹੈ।
ਸਾਰੀ ਰਹਿਣ ਵਾਲੇ ਆ ਜੀ, 300-400 ਟਰਾਲੀ ਕੱਲੇ ਫਰੀਦਕੋਟ ਦਾ।
ਅੰਕੜਾ ਕੀ ਆ? ਮੈਂ ਮਤਲਬ ਇਹ ਕਿ ਕਿੰਨੇ ਕਿਸਾਨ ਫਰੀਦਕੋਟ ਤੋਂ ਆਏ?
ਕਿਹੜਾ ਹੋਊਗਾ 1000 ਕੁ ਬੰਦਾ।
1000 ਬੰਦਾ ਕੱਲਾ ਫਰੀਦਕੋਟ ਤੋਂ ਹੀ ਹੈ ਜੀ।
ਅੱਗੇ ਬੈਰੀਕੇਟਿੰਗ ਬਹੁਤ ਤਗੜੀ ਕੀਤੀ ਗਈ ਹੈ, ਬੈਰੀਕੇਟਿੰਗ ਟੱਪੋਗੇ, ਉੱਥੇ ਰੁਕੋਗੇ, ਕੀ ਰੂਪਰੇਖਾ ਰਹਿਣ ਵਾਲੀ?
ਬੈਰੀਗੇਡ ਤਾਂ ਅਗਲੀ ਵਾਰ ਵੀ ਕੀਤੀ ਸੀਗੀ ਜੀ, ਐਤਕੀ ਵੀ ਕੀਤੀ ਆ।
ਹੂੰ ਹੂੰ
ਅਸੀਂ ਵੀ ਓਨਾ ਹੀ ਪ੍ਰਬੰਧ ਆ ਜਿੰਨਾ ਉਹਨਾਂ ਦਾ, ਉਦੋਂ ਜ਼ਿਆਦਾ ਸਾਡਾ।
ਜਾਣੀ ਕਿ ਉਹਨਾਂ ਕਹਿੰਦੇ ਕਈ ਕਹਿੰਦੇ ਲੋਡਰ ਵਗੈਰਾ ਹੋਰ ਜੇਸੀਬੀ ਮਸ਼ੀਨਾਂ ਕਿਸਾਨ ਨਾਲ ਲਈ ਫਿਰਦੇ ਆ ਕਿ ਜਿਵੇਂ ਉਹਨਾਂ ਨੇ ਰੱਖੇ ਸੀ ਉਵੇਂ ਚੱਕ ਦੇਣੇ ਸੀ ਸਾਈਡ ਤੇ ਕਰ।
ਹਾਂ
ਜਿਵੇਂ ਜਿਵੇਂ ਉਹਨਾਂ ਨੇ ਲੋਡਰ ਰਾਹੀਂ ਤੇ ਰੱਖਿਆ, ਬੰਦ ਕੀਤੇ ਰਸਤੇ, ਤੇ ਅਸੀਂ ਵੀ ਸਮਾਨ ਕੈਂਚੀ ਦਾ ਉੱਤੋਂ ਦੀ ਨਹਿਰ ਦੇ ਉੱਤੇ ਬਣਾ ਕੇ ਲੰਘ ਜਾਂਗੇ। ਸਾਡੇ ਕੋਲੇ ਐਡਾ ਪ੍ਰਬੰਧ ਆ ਪੰਜਾਬ ਕੋਲੇ।
ਕੈਂਚੀ ਵਾਲਾ ਕੀ ਪ੍ਰਬੰਧ ਹੈ ਕਿ ਤੁਸੀਂ ਉਹ
ਉਹ ਲਿਆਵਾਂਗੇ, ਮੰਗਾਵਾਂਗੇ, ਜੇ ਨਾ ਚੱਲਿਆ ਤਾਂ ਚਾਰਾ ਅਸੀਂ ਤੋੜਾਂਗੇ, ਬੈਰੀਅਰ ਭੰਨਾਂਗੇ ਪਹਿਲਾਂ, ਜੇ ਨਾ ਚੱਲਾਂਗੇ ਸਾਰਾ ਪ੍ਰਬੰਧ ਕਰਾਂ
ਜਾਣੀ ਕਿ ਆਪਦੇ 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 ਫਲਾਈਓਵਰ ਪੁਲ ਹੀ ਬਣਾ ਦੋਗੇ ਉੱਪਰੋਂ ਦੀ ਲੰਘਣ
ਆਪਦੇ ਆਪਦੇ ਆਪਦੇ।
ਹਾਂ, ਫੌਜ ਵਾਂਗੂ ਸਾਡੀ ਫੌਜ ਹੀ ਆ।
ਵਾਸਤੇ? ਦੇਖੋ ਦੇਖੋ, ਇਹ ਕਿਸਾਨਾਂ ਦੀ ਫੌਜ ਹੈ। ਇਹ ਜੈ ਜਵਾਨ ਜੈ ਕਿਸਾਨ ਦਾ ਨਾਅਰਾ ਲਾਇਆ ਸੀਗਾ, ਉਸੇ ਤਰੀਕੇ ਦੇ ਨਾਲ ਕ੍ਰਿਸ਼ਨ ਦੇਖੋ ਕਿਸਾਨਾਂ ਦੀ ਫੌਜ ਹੈ। ਕਿਸਾਨਾਂ ਦੀ ਫੌਜ ਕਹਿੰਦੀ ਕਿ ਜੇਕਰ ਕੋਈ ਚਾਰਾ ਨਾ ਚੱਲਿਆ ਤਾਂ ਸਾਡੇ ਕੋਲ ਕੈਂਚੀਆਂ ਵਾਲੇ ਗੇਟ ਨੇ, ਜਿਹੜੇ ਕੈਂਚੀਆਂ ਵਾਲੇ ਪੁਲ ਬਣਨਗੇ, ਜਿਸ ਜਗ੍ਹਾ ਤੋਂ ਅਸੀਂ ਲੰਘਣਾ ਉਸ ਜਗ੍ਹਾ ਤੇ ਅਸੀਂ ਕੈਂਚੀਆਂ ਵਾਲੇ ਰਾਸਤੇ ਬਣਾਵਾਂਗੇ ਅਤੇ ਉੱਤੋਂ ਦੀ ਟਰੈਕਟਰ ਟਰਾਲੀਆਂ ਲੰਘਣਗੇ। ਪਰ ਇਹ ਲਗਾਤਾਰ ਜਿਹੜੇ ਕਿਸਾਨ ਨੇ ਵੱਖ-ਵੱਖ ਜ਼ਿਲ੍ਹਿਆਂ ਤੋਂ, ਫਰੀਦਕੋਟ ਤੋਂ ਹੋਵੇ ਚਾਹੇ ਕਹਿ ਸਕਦੇ ਹਾਂ ਹੋਰ ਕਈ ਥਾਵਾਂ ਤੋਂ ਹੋਣ, ਮੈਂ ਇਹ ਤਸਵੀਰਾਂ ਜਿਹੜੀਆਂ ਕਿ ਦਿਖਾਵਾਂਗਾ ਕਿ ਲਗਾਤਾਰ ਜਿਹੜਾ ਕਿਸਾਨ ਨੇ ਉਹ ਕਿਸਾਨ ਇਕੱਠੇ ਹੋਏ ਨੇ ਅਤੇ ਇਹ ਜਿਹੜਾ ਕਿ ਅਗਲੀ ਰੂਪਰੇਖਾ ਤਿਆਰ ਕੀਤੀ ਜਾ ਰਹੀ ਹੈ। 10 ਵਜੇ ਦੇ ਤਕਰੀਬਨ ਕਹਿ ਸਕਦੇ ਹਾਂ ਕਿ ਹਰੀ ਝੰਡੀ ਮਿਲਣ ਦੇ ਸਾਰ ਲੱਗ ਰਹੇ ਨੇ, ਕਿਉਂਕਿ ਇਹ ਦੂਸਰੇ ਪਾਸੇ ਸ਼ੰਭੂ ਬਾਰਡਰ ਵਾਸਤੇ ਫਤਿਹਗੜ੍ਹ ਸਾਹਿਬ ਤੋਂ ਰਵਾਨਗੀ ਹੋਵੇਗੀ, ਤਾਂ ਖਨੌਰੀ ਬਾਰਡਰ ਤੋਂ ਜਿਹੜੀ ਕੀ ਕਹਿ ਸਕਦੇ ਆ ਲਈ ਜਿਹੜੀ ਇੱਥੋਂ ਰਵਾਨਗੀ ਹੋਵੇਗੀ। ਇੱਕ ਸਾਈਡ ਇਹ ਵੀ ਦਿਖਾਵਾਂਗੇ ਕਿ ਟਰੈਕਟਰ ਸਲਫਾ ਮਾਰ ਰਹੇ ਨੇ, ਸਲੈਂਸਰਾਂ ਵਿੱਚੋਂ ਧੂੰਆਂ ਟਰੈਕਟਰਾਂ ਦੇ ਕਿਤੇ ਨਾ ਕਿਤੇ ਨਿਕਲ ਰਿਹਾ ਕਿ ਤਿਆਰੀਆਂ ਪੂਰੀਆਂ ਨੇ, ਲਲਕਾਰੇ ਸਾਡੇ ਖੇਤਾਂ ਦੇ ਰਾਜੇ ਵੀ ਮਾਰ ਰਹੇ ਆ।